ਅਸੀਂ ਆ ਗਏ ਜੀ ਅਰਬ ਸਾਗਰ ਦੇ ਤੱਟ ਤੇ। ਇਹ ਕਿਹੜਾ ਤੱਟ ਆ? ਇਹ ਹੈਗਾ ਜੀ gujarat ਦਾ Madhavpur beach. ਜਦੋਂ ਤੁਸੀਂ ਦਵਾਰਕਾ ਤੋਂ ਸੋਮਨਾਥ ਜਾਂਦੇ ਹੋ ਤੇ ਰਸਤੇ ਦੇ ਵਿੱਚ ਹਾਈਵੇ ਬਣਿਆ ਹੋਇਆ ਬਿਲਕੁਲ ਸਮੁੰਦਰ ਦੇ ਨਾਲ ਨਾਲ, ਤੇ ਉੱਥੇ ਜਿਹੜਾ ਵਾ ਤੁਹਾਨੂੰ ਇਹ ਬੀਚ ਵੇਖਣ ਨੂੰ ਮਿਲਦਾ ਵਾ। ਤੇ ਬੀਚ ਦਾ ਕਿਵੇਂ ਪਤਾ ਲੱਗਦਾ? ਬੀਚ ਦੇ ਲਾਗੇ ਲਾਗੇ ਐਵੇਂ ਦੀਆਂ ਸ਼ੋਪਸ ਬਣੀਆਂ ਹੋਈਆਂ ਨੇ, ਦੁਕਾਨਾਂ ਬਣੀਆਂ ਹੋਈਆਂ ਨੇ, ਛੋਟੀਆਂ ਛੋਟੀਆਂ ਦੁਕਾਨਾਂ ਜਿੱਥੇ ਟੂਰਿਸਟ ਰੁਕ ਕੇ ਤੇ ਫੋਟੋਆਂ ਖਿਚਾ ਰਹੇ ਹੁੰਦੇ ਆ। ਸੋ ਇੰਨਾ ਜ਼ਿਆਦਾ ਮਜ਼ਾ ਆ ਰਿਹਾ, ਕੋਈ ਕਹਿਣ ਵਾਲੀ ਗੱਲ ਨਹੀਂ। ਗਰਮੀ ਇੱਥੇ ਬਹੁਤ ਜ਼ਿਆਦਾ ਵਾ, ਪਰ ਜਿਹੜੀ ਸਮੁੰਦਰ ਤੋਂ, ਅਰਬ ਸਾਗਰ ਤੋਂ ਜਿਹੜੀ ਠੰਡੀ ਹਵਾ ਆਉਂਦੀ ਆ, ਉਹ ਤੁਹਾਨੂੰ ਗਰਮੀ ਲੱਗਣ ਨਹੀਂ ਦਿੰਦੀ। ਤੇ ਬਹੁਤ ਹੀ ਵਧੀਆ ਮਾਹੌਲ ਆ, ਬਹੁਤ ਹੀ ਵਧੀਆ ਮਾਹੌਲ ਆ। ਇੱਥੇ ਤੁਸੀਂ ਫੋਟੋਆਂ ਖਿੱਚ ਖਿੱਚ ਪਾਗਲ ਹੋ ਜਾਣਾ, ਕਿਉਂਕਿ ਇਹ ਜਗ੍ਹਾ ਹੀ ਜਿਹੜੀ ਆ ਇੰਨੀ ਖੂਬਸੂਰਤ ਜਗ੍ਹਾ ਵਾ। ਪੰਜਾਬੀ ਜਿਹੜਾ ਜ਼ਿਆਦਾਤਰ ਜਾਂਦੇ ਆ ਪਹਾੜਾਂ ਦੇ ਵਿੱਚ ਆਪਣੀਆਂ ਛੁੱਟੀਆਂ ਮਨਾਉਣ, ਪਰ ਅਸੀਂ ਬਈ ਆਏ ਹੋਏ ਆ ਅਰਬ ਸਾਗਰ ਦੇ ਤੱਟ ਤੇ, ਯਾਨੀ ਕਿ gujarat. ਤੇ ਮਜ਼ਾ ਬਾਈ ਬਹੁਤ ਜ਼ਿਆਦਾ ਆ ਰਿਹਾ। ਮੈਂ ਫਿਰ ਵਹਿੰਦੇ ਵਹਿੰਦੇ ਕਾਫੀ ਜਿਹੜੇ ਟੂਰਿਸਟ ਆ ਉਹ ਇੱਥੇ ਆ ਗਏ ਆ। ਟੀ ਸਟਾਲ ਤੇ ਨਾਰੀਅਲ, ਮੈਗੀ ਨਾਰੀਅਲ ਤਥਾ ਜਿਹੜੀ ਗੁਜਰਾਤੀ ਆ ਇਹ ਕਿਤੇ ਨਾ ਕਿਤੇ ਹਿੰਦੀ ਵਰਗੀ ਆ, ਮਤਲਬ ਕਿ ਤੁਸੀਂ ਜਿਹੜਾ ਵਾ ਉਹ ਪੜ੍ਹ ਸਕਦੇ ਹੋ ਆਰਾਮ ਦੇ ਨਾਲ। ਹੁਣ ਜਿਵੇਂ ਇੱਥੇ ਲਿਖਿਆ ਹੋਇਆ ਮੋਬਾਈਲ ਨੰਬਰ, ਹੁਣ ਆਹ ਜਿਹੜੇ ਅੱਖਰ ਆ ਇਹ ਬਾਈ ਆਪਾਂ ਨਹੀਂ ਪੜ੍ਹ ਸਕਦੇ। ਪਰ ਮਸਲਾ ਪਤਾ ਕੀ ਆ, ਇਹ ਮੈਨੂੰ ਕਿਉਂ ਬੰਦੇ ਵਧੀਆ ਲੱਗੇ ਆ, ਇਹ ਜਿਹੜੀ ਵੀ ਚੀਜ਼ ਲਿਖਦੇ ਆ ਆਪਣੀ ਭਾਸ਼ਾ, ਆਪਣੀ ਮਾਤਰ ਭਾਸ਼ਾ ਦੇ ਵਿੱਚ ਲਿਖਦੇ ਆ, ਆਪਣੀ ਮਾਂ ਬੋਲੀ ਦੇ ਵਿੱਚ। ਇਹ ਚੀਜ਼ ਜਿਹੜੀ ਸਭ ਤੋਂ ਵਧੀਆ ਲੱਗਦੀ ਆ ਮੈਨੂੰ। ਤੇ ਇਧਰਲੇ ਪਾਸੇ ਹੈਗਾ ਇੱਕ ਬੀਚ, ਬੀਚ ਦਾ ਨਾਮ ਪੁੱਛਦੇ ਆ, ਕੀ ਨਾਂ ਬੀਚ ਦਾ? Madhavpur beach. ठीक है। पंजाबी आती है आपको? समझ आते हो? पंजाबी आते रहते यहाँ पे? हाँ। और गुजराती भी हिंदी से मिलती जुलती होती है लिखने में, लेकिन जो आप बोलते हो बोलने में फर्क होता है। ठीक है ठीक है। तुम्हारा क्या नाम है? हैं? ਰਾਣਾ। ਤੇ ਇਹ ਬਾਈ ਇੱਕ ਬੀਚ ਆ Madhavpur beach. ਇਹ ਜਿੰਨਾ ਵੀ ਰੋਡ ਹੈ ਨਾ, ਜਿੰਨਾ ਰੋਡ ਹੈ ਇਹ ਸਾਰੇ ਰੋਡ ਦੇ ਪਰਲੇ ਪਾਸੇ ਜਿਹੜਾ ਵਾ ਇਹ ਸਮੁੰਦਰ ਲੱਗਦਾ। ਠੀਕ ਆ, ਇਹ ਆ Madhavpur beach. ਲੋਕਾਂ ਦੇ ਕੋਲ ਇੰਨੇ ਸੋਰਸ ਨਹੀਂ ਹੈਗੇ, ਇਹ ਜਾਂ ਤਾਂ ਮੱਛੀ ਫੜਦੇ ਆ ਜਾਂ ਨਾਰੀਅਲ ਵੇਚਦੇ ਆ, ਤੇ ਜਾਂ ਇਹ ਪਿੰਡ ਜਿਹੜੇ ਗਰੀਬੀ ਰੇਖਾ ਤੋਂ ਵੀ ਜਿਹੜੇ ਆ ਉਹ ਥੱਲੇ ਆ। ਟੂਰਿਸਟਾਂ ਦੀਆਂ ਬੱਸਾਂ ਰੁਕੀ ਜਾਂਦੀਆਂ ਨੇ ਤੇ ਬੱਸਾਂ ਰੋਕ ਰੋਕ ਕੇ ਨਾਰੀਅਲ ਪਾਣੀ ਪੀ ਰਹੀਆਂ ਨੇ ਤੇ ਆਪਣਾ ਖਾਣ ਪੀਣ ਕਰਦੀਆਂ ਪਈਆਂ ਨੇ। ਇਹ ਪਿੰਡ ਦੀ ਜਿਹੜੀ ਰੋਜੀ ਰੋਟੀ ਆ ਮੇਨ ਇਹੀ ਆ, ਜਾਂ ਇਹ ਊਠਾਂ ਦੇ ਉੱਤੇ ਝੂਟੇ ਦਵਾਉਂਦੇ ਆ ਤੇ ਜਾਂ ਆਪਣਾ ਨਾਰੀਅਲ ਪਾਣੀ ਇਸ ਤਰ੍ਹਾਂ ਕਰਕੇ ਵੇਚਦੇ ਆ। ਇਹ ਸੀਨ ਆ। ਇੱਕ ਹੋਰ ਗੱਡੀ ਜਿਹੜੀ ਇੱਥੇ ਆ ਕੇ ਰੁਕੀ ਆ। ਕਿਤਨੇ ਕਾ ਜੇ?
सौ रुपये के पन्नी देते हैं पूरी पूरी पन्नी देते हैं सौ रुपये।
हैं? पर इसको करते क्या है, क्या करेंगे इसको?
हाँ, ये तुलसी क्यारा में, सौ पीस में, कमरे में, कांच का टेबल में।
कहीं भी लगाओ। हैं, कितने का है ये?
हाँ, समुद्र के ओरिजिनल। सौ रुपया बेटा पूरी पन्नी। ऐसे ऐसे देख लो, कलर भी नहीं जाता है।
कैसे?
हाँ।
ਸੱਚ ਜਾਣਿਓ ਬਹੁਤ ਜ਼ਿਆਦਾ ਮਜ਼ਾ ਆ ਰਿਹਾ, ਬਹੁਤ ਜ਼ਿਆਦਾ ਮਜ਼ਾ ਆ ਰਿਹਾ ਬਾਈ।
ਐਡਵੈਂਚਰ ਹੋ ਰਿਹਾ ਯਾਰ, ਇੱਕ ਵਾਰੀ gujarat ਜ਼ਰੂਰ ਆਓ। ਸੋ ਇੱਥੇ ਤੁਸੀਂ ਇਸ ਤਰ੍ਹਾਂ ਦੇ ਛੋਟੇ ਜਿਹੜੇ ਸਕੂਟਰਸ ਹੁੰਦੇ ਆ, ਇਹਨਾਂ ਦੇ ਉੱਪਰ ਵੀ ਰਾਈਡ ਕਰ ਸਕਦੇ ਹੋ ਹਨਾ। ਵਹਿੰਦੇ ਵਹਿੰਦੇ ਇੱਥੇ ਇੱਕ ਟੂਰਿਸਟਾਂ ਦੀ ਆ ਕੇ ਬੱਸ ਰੁਕੀ ਆ ਤੇ ਬੱਸ ਬਾਈ ਜਿਹੜਾ ਉਹ ਸਾਰੇ ਇੰਜੋਏ ਕਰਦੇ ਪਏ ਆ। ਖਾਓ ਪੀਓ ਆਪਣਾ, ਸਾਹਮਣੇ ਇੰਨਾ ਵੱਡਾ ਸਮੁੰਦਰ, ਕਿਆ ਬਾਤ ਹੈ ਯਾਰ। ਨਹੀਂ ਸਮੁੰਦਰ 'ਚ ਫੜਿਆ ਵਾ?
હમ
ਲੈ ਵੀ ਇਹ ਜਿੰਨਾ ਸਮਾਨ ਬਾਈ ਨੇ ਰੇਹੜੀ ਤੇ ਲਾਇਆ ਹੋਇਆ ਨਾ, ਇਹ ਸਾਰਾ ਜਿਹੜਾ ਵਾ ਇਹ ਸਮੁੰਦਰੀ ਸਮਾਨ ਆ।
આમાં શું હોય સાહેબ?
ਇਹ ਕਹਿ ਰਹੇ ਆ ਵੀ ਆਹ ਜਿਹੜਾ ਮੋਤੀ ਹੈ ਨਾ, ਮੋਤੀ, ਸੁੱਚਾ ਮੋਤੀ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਵੀ ਜਿਹੜਾ ਵਾ ਇਹ ਸਮੁੰਦਰ 'ਚ ਫੜਿਆ ਹੋਇਆ।
આ આ આ જો
ਇਹ ਤੋੜ ਕੇ ਵਿਖਾਉਣ ਲੱਗਾ ਵਾ।
इससे लेहर आती है,
ਬੱਲੇ ਬੱਲੇ ਬੱਲੇ, ਬਾਈ ਨੇ ਤੋੜ ਕੇ ਵਿਖਾਤਾ ਮੋਤੀ ਹੈ।
मोती के अंदर मोती, मोती के अंदर मोती, ऐसे पहचान होती है, लेहर निकलती है।
ਕੈਸੇ? ਅੱਛਾ, ਮੋਤੀ ਕੇ ਅੰਦਰ ਮੋਤੀ, ਮੋਤੀ ਕੇ ਅੰਦਰ ਮੋਤੀ।
आ जो आ सिप की लेहर है।
ਇਹ ਸਿੱਪੀ ਆ, ਇਹਦੇ ਵਿੱਚ ਮੋਤੀ ਨਿਕਲਦਾ ਹੈ।
रुपये दाना है
तीस रुपए का एक दाना है, पक्की बात है।
पक्की भाई।
पैसे अगर ज़्यादा लेने तो ज़्यादा ले लो, लेकिन मोती
ये आपको बड़ा वाला लेना है तो बड़ा वाला ही आपके पास है। ये सौ रुपये का एक मोती है, डुप्लीकेट वाला वो है।
असली सिप्पी वाला है जे हैं, ਡੁਪਲੀਕੇਟ ਤੋੜ ਕੇ ਦਿਖਾਓ।
इसके तोड़ के दिखाओ।
ਆਵੇ ਬਾਈ ਕਿੱਡੇ ਕਿੱਡੇ ਵੱਡੇ ਜਿਹੜੇ ਸੰਖ ਰੱਖੇ ਹੋਏ ਆ, ਹੈਂ
ये
ਨੇ ਜਿਨ੍ਹਾਂ ਦੇ ਵਿੱਚੋਂ ਨਿਕਲਦਾ ਵਾ। ਆਹ ਸਿੱਪੀ, ਕੀ ਬਾਤ ਹੈ ਯਾਰ, ਕੁਦਰਤ ਕਰਾਮਾਤ। ਹਾਂ ਚਲੋ ਆਤੇ ਹਮ ਆਪਕੇ ਪਾਸ ਹੈ। ਸੋ ਬਾਈ ਇਹ ਬਣਿਆ ਹੋਇਆ ਬੀਚ ਪਲੇਸ ਬਣੀ ਹੋਈ ਹੈ, ਬਹੁਤ ਸੋਹਣੀ ਜਗ੍ਹਾ ਯਾਰ, ਬਹੁਤ ਸੋਹਣੀ। ਗਾਇਜ਼ ਇੱਕ ਵਾਰੀ ਸਾਹਮਣੇ ਵਾਲਾ ਸੀਨ ਵੇਖੋ ਤੇ ਯਾਰ gujarat ਦੇ ਲੋਕ ਬਹੁਤ ਵਧੀਆ ਨੇ ਯਾਰ, ਬਹੁਤ ਜ਼ਿਆਦਾ ਵਧੀਆ ਨੇ। ਟੂਰਿਸਟਾਂ ਨੂੰ ਨਾ ਬਹੁਤ ਯਾਰ ਮਤਲਬ ਕਿ welcome ਪੂਰਾ ਘੈਂਟ ਕਰਦੇ। ਬਾਈ ਕਹਿੰਦਾ ਝੂਟਾ ਲੈਣਾ ਨਾ ਲਓ, ਪਰ ਯਾਰ ਫੋਟੋ ਇੱਕ ਵਾਰੀ ਜ਼ਰੂਰ ਜਿਹੜੀ ਉੱਤੇ ਖਿਚਾ ਲਓ ਹਨਾ। ਤੇ ਊਂਠਾਂ ਦੇ ਉੱਪਰ ਵੇਖੋ ਬਾਈ ਕੈਪ ਕਿੱਦਾਂ ਪਾਈ ਹੋਈ ਹੈ।
मुन्ना देखो इस तरफ।
ਵਾਹ ਯਾਰ ਵਾਹ, ਆਹ ਕੀ ਬਾਤ ਹੈ। ਮੁੰਨਾ ਇਸਕਾ ਨਾਮ,
हाँ मुन्ना भी नाम है, प्यार से मुन्ना बुलाते हैं।
ਪਿਆਰ ਸੇ ਮੁੰਨਾ ਬੁਲਾਤੇ। ਲਾਗੇ ਨਾ ਜਾਈ, ਵੱਢ ਲੈਂਦਾ ਹੀ, ਕੁਛ ਨਹੀਂ ਕਹਿੰਦਾ ਇਤਰੋਂ ਹੁੰਦਾ।
नहीं नहीं कुछ भी नहीं करेगा। देखो
ਹੁਣ ਕੈਮਲ ਰਾਈਡ ਹੋਣ ਲੱਗੀ ਆ madhavpur beach ਦੇ ਉੱਪਰ, madhavpur beach gujarat. ਓਏ ਹੋਏ ਹੋਏ, ਅਲਟੀਮੇਟ ਨਜ਼ਾਰਾ, ਅਲਟੀਮੇਟ ਬਾਈ, ਅਲਟੀਮੇਟ। ਇਹ ਉਠਾ ਲੇਗਾ ਵੇਟ?
अरे आठ सौ किलो वेट उठाता है।
ਅੱਠ ਸੌ ਕਿਲੋ ਵੇਟ ਉਠਾਤਾ ਹੈ ਯਾਰ। ਯਾਰ ਯਾਰ ਮੈਂ ਤਾਂ ਯਾਰ ਲਾਈਫ ਦੇ ਵਿੱਚ ਪਹਿਲੀ ਵਾਰੀ ਲੱਗਾ ਊਂਠ ਦੇ ਉੱਤੇ ਰਾਈਡ ਲੈਣ। ਕੀ ਬਾਤ ਹੈ ਯਾਰ।
ਯਾਰ ਸਮੁੰਦਰ ਦੇ ਕੰਢੇ ਕੰਢੇ ਕੈਮਲ ਰਾਈਡਿੰਗ ਹੋ ਰਹੀ ਆ, ਅਲਟੀਮੇਟ ਆ ਯਾਰ ਨਜ਼ਾਰਾ। ਇੱਕ ਪਾਸੇ ਵੇਖੋ ਤੁਸੀਂ ਆਹ ਚੱਲਦਾ ਪਿਆ ਤੇ ਦੂਜੇ ਪਾਸੇ ਬਾਈ ਕੈਮਲ ਰਾਈਡਿੰਗ ਹੋ ਰਹੀ ਆ। ਮਜ਼ਾ ਆ ਰਿਹਾ ਯਾਰ, ਮਜ਼ਾ, ਬਹੁਤ ਜ਼ਿਆਦਾ ਮਜ਼ਾ ਆ ਰਿਹਾ ਬਾਈ। ਇਹ ਜਿਹੜੀ ਰਾਈਡ ਆ ਬਾਈ, ਇਹ ਦੋ ਸੌ ਰੁਪਈਆ ਪਰ ਰਾਈਡ ਲੈਂਦੇ ਆ। ਕੋਈ ਇੰਨੀ ਜ਼ਿਆਦਾ ਦੂਰ ਤੱਕ ਨਹੀਂ ਲੈ ਕੇ ਜਾਂਦੇ, ਬਸ ਕੋਈ ਪੰਜਾਹ ਕੁ ਮੀਟਰ ਤੱਕ ਲੈ ਕੇ ਜਾਂਦੇ ਊਂਠ ਨੂੰ। ਤੇ ਇਹ ਕਹਿੰਦੇ ਆ ਵੀ ਊਂਠ ਜਿਹੜੇ ਸਾਡੇ ਥੱਕ ਜਾਂਦੇ ਆ। ਠੀਕ ਆ, ਆਹ ਬਾਬਾ ਆ ਰਿਹਾ, ਇਹਦਾ ਊਂਠ ਆ। ਤੇ ਯਾਰ ਮਜ਼ਾ ਆ ਰਿਹਾ ਨਾ, ਬਹੁਤ ਜ਼ਿਆਦਾ ਮਜ਼ਾ ਆ ਰਿਹਾ। ਲੈ ਵੀ ਬਾਈ ਮਜ਼ਾ ਆ ਗਿਆ ਯਾਰ। ਇਹ ਊਂਠ ਸੀਗਾ ਜਿੱਤੇ ਝੂਟਾ ਲਿਆ ਤੇ ਇੱਧਰ ਡਾਕਟਰ ਸਾਹਿਬ, ਡਾਕਟਰ ਸਾਹਿਬ ਤੇ ਉਧਰ ਬੈਲ। ਵਾਹ, ਬੁੱਗੇ ਪੈਰਾਂ ਦਾ ਵੇਖ ਲਓ ਕੀ ਹਾਲ ਹੋਇਆ ਵਾ। ਪਰ ਮਜ਼ਾ ਬਹੁਤ ਆਇਆ ਇੱਥੇ, ਬਹੁਤ ਜ਼ਿਆਦਾ ਮਜ਼ਾ ਆਇਆ ਯਾਰ। ਜਗ੍ਹਾ ਹੀ ਬੜੀ ਘੈਂਟ ਆ ਯਾਰ ਇਹ, ਬਹੁਤ ਪਿਆਰੀ ਜਗ੍ਹਾ। ਹੁਣ ਇੱਥੇ ਵੀਰ ਨੂੰ ਕਿਹਾ ਵਾ ਕਿ ਯਾਰ ਇੱਕ ਕੱਪ ਚਾਹ ਦਾ, ਪਹਿਲੇ ਨਾਰੀਅਲ ਪਾਣੀ ਪੀਣਾ ਯਾਰ ਹਮਨੇ। ਨਾਰੀਅਲ ਆਪਕੇ ਪਾਸ ਹੀ ਹੈ? ਆ ਨਾਰੀਅਲ ਪਾਣੀ ਦੋ ਔਰ ਫਿਰ ਬਾਅਦ ਮੈਂ ਚਾय। ਚਾਹ ਵੇਖੋ ਕਿਹਦੇ ਵਿੱਚ ਪਾ ਕੇ ਦਿੰਦੇ ਆ ਬਾਈ। ਇੱਕ ਮਿੰਟ ਬਤਾਣਾ, ਇਦਾਂ ਦੇ ਬਾਈ ਇੱਥੇ ਪੈਕਟ ਆਉਂਦੇ ਆ, ਵੇਖੋ ਵਿੱਚ ਚਾਹ ਪਾ ਕੇ ਦਿੰਦੇ ਯਾਰ ਇਹ। ਠੀਕ ਆ, ਤਾਂ ਇਦਾਂ ਕਰਕੇ ਇੱਥੇ ਨਾਰੀਅਲ ਪਾਣੀ ਜੋ ਮਰਜ਼ੀ ਪੀਓ। ਤਾਂ ਇਦਾਂ ਛੋਟੀਆਂ ਛੋਟੀਆਂ ਕੁੜੀਆਂ ਆ ਸਿੱਪੀਆਂ ਵੇਚਦੀਆਂ ਨੇ। ਆ ਵੇਖੋ, ਇਹ ਆਪਾਂ ਲੈ ਲਈਆਂ ਨੇ ਪਹਿਲਾਂ ਹੀ, ਤੇ ਇਹ ਸੌ ਰੁਪਏ ਦਾ ਪੈਕਟ ਵੇਚਦੀਆਂ ਨੇ। ਠੀਕ ਆ, ਮੈਂ ਲੈਣੇ ਆ ਮੋਤੀ। ਮੋਤੀ ਕਿੱਥੇ ਗਏ? ਇਹ ਬਾਈ ਦੋ ਮੋਤੀ ਸਿਲੈਕਟ ਕੀਤੇ ਆ ਤੇ ਦੋ ਮੋਤੀ ਲੈ ਲਏ ਆ, ਇਹ ਚੰਗੇ ਹੁੰਦੇ ਆ। ਉਹ ਜੀ ਆ ਗਿਆ ਨਾਰੀਅਲ ਪਾਣੀ ਆਪਣਾ, ਹਾਂ ਬਹੁਤ ਮਿੱਠਾ, ਪਰ ਰੌਣਕ ਬਹੁਤ ਲੱਗੀ ਦੀ ਹੈ ਯਾਰ ਇੱਥੇ, ਬਹੁਤ ਜ਼ਿਆਦਾ ਰੌਣਕ ਲੱਗੀ ਦੀ ਹੈ।
ਬਹੁਤ ਮਿੱਠਾ ਹੈ।
ਵਾਹ ਜੀ ਵਾਹ, ਪਹਿਲਾਂ ਪੀਵਾਂਗੇ ਨਾਰੀਅਲ ਪਾਣੀ ਤੇ ਫਿਰ ਪੀਵਾਂਗੇ ਚਾਹ। ਕਿਆ ਬਾਤ। ਨਾਰੀਅਲ ਖਾਣ ਤੋਂ ਬਾਅਦ ਜਿਹੜੀ ਨਾਰੀਅਲ ਦੇ ਵਿੱਚ ਗਿਰੀ ਹੁੰਦੀ ਬਾਈ, ਇਹ ਖਾਣ ਦਾ ਮਜ਼ਾ ਹੀ ਵੱਖਰਾ ਵਾ। ਛੋਟਾ ਕੱਪ ਕੌਣ ਸਾ ਹੈ? ਆ ਨਹੀਂ ਨਹੀਂ, ਇਹਦੇ ਨਾਲ ਗੱਲ ਨਹੀਂ ਬਣਨੀ। ਚਾਹੇ ਤਾਜ਼ਾ ਪੂਰੀ ਕੜਕ ਹੈ, ਕੜਕ। ਸਫ਼ਰ ਕਰ ਰਹੇ ਹੋ ਤੇ ਸਫ਼ਰ ਦੇ ਨਾਲ ਨਾਲ ਜਿਹੜੀ ਚਾਹ ਵਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਅਲਟੀਮੇਟ, ਕਿਆ ਬਾਤ ਹੈ। ਚਾਹ ਪੀਓਗੇ?
ਕਾਫੀ।
ਅਸੀਂ ਜਾ ਰਹੇ ਹਾਂ ਜੀ ਵਾਪਸ ਆਪਣੀ ਕਾਰ ਦੇ ਵਿੱਚ, ਤੇ ਇਹ ਰੋਡ ਆ ਜਿਹੜਾ ਕਿ ਸਮੁੰਦਰ ਦੇ ਨਾਲ ਨਾਲ ਚੱਲਦਾ ਜਾ ਰਿਹਾ ਵਾ ਕੰਟੀਨਿਊ, ਹਜ਼ਾਰ ਪੰਦਰਾਂ ਸੌ ਕਿਲੋਮੀਟਰ ਲੰਮਾ ਇਹ ਰੋਡ ਆ। ਸੋ ਗਾਇਸ, ਇਹ ਸੀਗਾ Madhavpur beach. I hope ਤੁਹਾਨੂੰ ਵੀਡੀਓ ਤੇ ਵਲੌਗ ਬਹੁਤ ਵਧੀਆ ਲੱਗਾ ਹੋਵੇਗਾ, ਤੇ ਇਸੇ ਤਰ੍ਹਾਂ ਦੇ ਹੋਰ ਵਲੌਗ ਵੇਖਣ ਵਾਸਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ। ਕਮੈਂਟ ਸੈਕਸ਼ਨ ਦੇ ਵਿੱਚ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ, ਸਾਰਿਆਂ ਦੇ ਜਵਾਬ ਜਿਹੜੇ ਦਿੱਤੇ ਜਾਣਗੇ, ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ। ਹੁਣ ਅਸੀਂ ਜਾ ਰਹੇ ਹਾਂ ਸੋਮਨਾਥ ਜੀ, ਕਿਉਂਕਿ ਅੱਜ ਸਾਡੇ ਟ੍ਰਿਪ ਦਾ ਹੈਗਾ ਵਾ ਪੰਜਵਾਂ ਦਿਨ, ਠੀਕ ਆ। ਅੱਜ ਹੈਗੀ ਉਨੱਤੀ ਤਰੀਕ, ਤੇ ਉੱਥੇ ਜਾ ਕੇ ਸੋਮਨਾਥ ਜੀ ਦੇ ਦਰਸ਼ਨ ਕਰਕੇ ਫਿਰ ਉਸ ਤੋਂ ਬਾਅਦ ਚੋਂ ਫਿਰ ਐਡਵੈਂਚਰ ਸ਼ੁਰੂ ਹੋ ਜਾਣਾ, ਕਿਉਂਕਿ ਅਸੀਂ ਜਾ ਰਹੇ ਹਾਂ ਗਿਰ ਨੈਸ਼ਨਲ ਪਾਰਕ। ਗਿਰ ਨੈਸ਼ਨਲ ਪਾਰਕ ਆਪਾਂ ਕਿੱਥੇ ਸਟੇ ਕਰਦੇ ਹਾਂ, ਤੁਹਾਨੂੰ ਚੀਤੇ, ਸ਼ੇਰ ਸਾਰਾ ਕੁਝ ਵਿਖਾਇਆ ਜਾਏਗਾ। ਸੋ ਮੇਰੇ ਨਾਲ ਬਣੇ ਰਹੋ, ਮੇਰੇ ਨਾਲ ਜੁੜੇ ਰਹੋ, ਤੇ ਇਹ ਚੱਲ ਰਹੀ ਹੈ gujarat ਸੀਰੀਜ਼। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।